ਪੂਰੇ ਭਾਰਤ ਦੇ ਵਿੱਚ ਟ੍ਰੇਡ ਯੂਨੀਅਨ ਦੇ ਸੱਦੇ ਤੇ ਦੇਸ਼ ਵਿਆਪੀ ਹੜਤਾਲ ਕੀਤੀ ਜਾ ਰਹੀ ਹੈ। ਇਹ ਹੜਤਾਲ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਚਾਰ ਲੇਬਰ ਕਾਨੂੰਨਾਂ ਦੇ ਰੋਸ ਵਜੋਂ ਕੀਤੀ ਜਾ ਰਹੀ ਹੈ ਅਤੇ ਇਸ ਵਿੱਚ ਹੋਰ ਕਈ ਜਥੇਬੰਦੀਆਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ। ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿੱਚ ਪੰਜਾਬ ਬੈਂਕ ਇੰਪਲਾਈਜ਼ ਫੈਡਰੇਸ਼ਨ ਵੱਲੋਂ ਇਹਨਾਂ ਕਿਰਤੀ ਕਾਨੂੰਨਾਂ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਪੇਸ਼ ਹੈ ਲੁਧਿਆਣਾ ਤੋਂ ਪੱਤਰਕਾਰ ਗੁਰਦੇਵ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹੜਤਾਲ ਹੜਤਾਲ ਕੀਤੀ ਜਾ ਰਹੀ ਹੈ, ਕੀ ਕਹਿਣਾ?
ਅੱਜ ਹਿੰਦੁਸਤਾਨ ਦੇ ਵਿੱਚ ਜੋ ਦਸ ਸੈਂਟਰ ਟ੍ਰੇਡ ਯੂਨੀਅਨ ਨੇ, ਉਹਨਾਂ ਦੇ ਸੱਦੇ ਦੇ ਉੱਤੇ ਔਰ ਨਾਲ ਇੰਡੀਪੈਂਡੈਂਟ ਜੋ ਜਥੇਬੰਦੀਆਂ ਨਾਲ ਸੱਦੇ ਉੱਤੇ ਇੱਕ ਦਿਨ ਦੀ ਹੜਤਾਲ ਕੀਤੀ ਜਾ ਰਹੀ ਹੈ। ਹਿੰਦੁਸਤਾਨ ਦਾ ਬੈਂਕ ਕਰਮਚਾਰੀ, ਜਿਸ ਦੀ ਚਾਰ ਲੱਖ ਤੋਂ, ਸਾਡੀ All India Bank Employees Association, ਜਿਸ ਦੀ ਚਾਰ ਲੱਖ ਤੋਂ ਵੱਧ ਹਿੰਦੁਸਤਾਨ ਦੇ ਵਿੱਚ ਮੈਂਬਰਸ਼ਿਪ ਆ, ਉਹ ਵੀ ਅੱਜ ਇੱਕ ਦਿਨ ਦੀ ਹੜਤਾਲ ਦੇ ਉੱਤੇ ਆ। ਮੇਨ ਜਿਹੜੇ ਸਾਡੇ ਮੁੱਦੇ ਨੇ, ਜਿਸ ਤਰੀਕੇ ਨਾਲ ਜਿੱਥੇ ਬੈਂਕ ਕਰਮਚਾਰੀ ਦੇ ਮੁੱਦੇ ਵੀ ਅਲੱਗ ਨੇ ਔਰ ਟ੍ਰੇਡ ਯੂਨੀਅਨ ਦੇ ਮੁੱਦੇ ਦੇ ਨਾਲ ਅਸੀਂ ਮਿਲ ਕੇ ਜੋ ਚਾਰ ਲੇਬਰ ਕੋਡ ਲਾਗੂ ਕਰਕੇ ਉਨੱਤੀ ਜੋ ਕਾਨੂੰਨ ਨੇ, ਉਹਨਾਂ ਨੂੰ ਖਤਮ ਕਰਕੇ ਜੋ ਚਾਰ ਲੇਬਰ ਕੋਡ ਲਾਏ ਜਾ ਰਹੇ ਨੇ, ਉਹਨਾਂ ਦੇ ਖਿਲਾਫ ਹੜਤਾਲ ਹੈ। ਨਾਲ ਦੀ ਨਾਲ ਸਾਡੀ ਬੈਂਕ ਕਰਮਚਾਰੀ ਦੀਆਂ ਆਪਣੀਆਂ ਮੰਗਾਂ ਵੀ ਨੇ, ਜਿਸ ਤਰ੍ਹਾਂ five day banking, bad loan ਦੀ ਰਿਕਵਰੀ, ਤੇ ਸਾਰੇ ਮੁੱਦਿਆਂ ਨੂੰ ਲੈ ਕੇ ਹਿੰਦੁਸਤਾਨ ਦਾ ਬੈਂਕ ਕਰਮਚਾਰੀ ਅੱਜ ਇੱਕ ਦਿਨ ਦੀ ਹੜਤਾਲ ਦੇ ਉੱਤੇ।
ਕਿੰਨੇ ਟਾਈਮ ਦੀ ਹੜਤਾਲ ਹੈ?
ਪੂਰੇ ਦਿਨ ਦੀ ਹੜਤਾਲ ਹੈ।
ਕਿਹੜੇ ਕਿਹੜੇ ਬੈਂਕ ਸ਼ਮੂਲੀਅਤ ਕਰ ਰਹੇ?
ਹਾਂਜੀ?
ਕਿਹੜੇ ਕਿਹੜੇ
ਸਾਰੇ ਬੈਂਕ ਨੇ।